ਮੁੰਡੇ ਨਾਲ ਇੰਦਰਪਾਲ ਸਿੰਘ ਸੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਦੌਧਰ ਗਰਬੀ ਦੇ।
ਠੀਕ ਹੈ, ਇਹ ਕਿੱਧਰੋਂ ਕਿੱਧਰ ਨੂੰ ਜਾ ਰਿਹਾ ਸੀ?
ਇਹ ਤਾਂ ਪਤਾ ਨਹੀਂ ਵੀ ਕਿੱਧਰੋਂ ਕਿੱਧਰੋਂ ਜਾ ਰਿਹਾ ਸੀ, ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ ਜੀ ਅਸੀਂ ਆਏ ਉੱਤੋਂ ਉੱਤੋਂ ਵੀ
ਕੀ ਵਾਰਦਾਤ ਹੋਈ ਇਹਦੇ ਨਾਲ?
ਪਤਾ ਨਹੀਂ ਦਾ ਵੀ ਫੇਰ ਫੂਰ ਵੱਜੇ ਨੇ।
ਕਿ ਬਚਤ ਤਾਂ ਬੰਦੇ ਦੀ ਕਿ ਨਹੀਂ?
ਨਹੀਂ, ਪਤਾ ਨਹੀਂ ਜੀ ਸਾਨੂੰ ਤਾਂ, ਇਹ ਤਾਂ ਦੇਖਿਆ ਵੀ ਨਹੀਂ।
ਤੁਸੀਂ ਮੌਕੇ ਤੇ ਖੜੇ ਹੋ ਕੁਝ?
ਅਸੀਂ ਤਾਂ ਹੁਣ ਆਏ ਜੀ ਬਾਅਦ 'ਚ।
ਅੱਛਾ।
ਹਾਂਜੀ, ਉਹ ਪਤਾ ਵੀ ਇੰਦਰਪਾਲ ਸੀਗਾ ਮੁੰਡੇ ਦਾ ਨਾਂ, ਪਿਓ ਦਾ ਨਾਂ ਹਰਵਿੰਦਰ ਸਿੰਘ।
ਬੁੱਟਰ ਇੱਥੋਂ ਦਾ ਦੌਧਰ ਦਾ?
ਹਾਂਜੀ, ਦੌਧਰ ਗਰਬੀ ਦਾ ਹੀ ਹੈ ਜੀ।
ਕਿੰਨੀ ਕੁ ਉਮਰ ਸੀਗੀ?
ਉਮਰ ਹੋਊ ਜੀ ਇਹਦੀ ਪੈਂਤੀ ਛੱਤੀ ਸਾਲ ਦੀ।
ਹੁਣ ਇੱਥੋਂ ਫਿਰ ਲੈ ਹਸਪੀਟਲ ਲੈ ਕੇ ਗਏ ਆ?
ਹਾਂਜੀ, ਉੱਥੇ ਹਸਪੀਟਲ ਨਾਲ ਹੀ ਬਾਬੇ ਕਿੱਥੇ ਉੱਥੇ ਲੈ ਗਏ ਆ, ਉਸ ਤੋਂ ਬਾਅਦ ਚ ਮੋਗੇ ਲੈ ਕੇ ਰੈਫਰ ਕਰਤਾ ਉਹਨਾਂ ਨੇ।
ਓਕੇ।
ਸਰ, ਉਹ ਕਹਿੰਦੇ ਕੋਈ ਦੋਦਰ ਪਿੰਡ ਤੋਂ ਕਿਸੇ ਨੇ ਗੋਲੀ ਮਾਰਤੀ ਹੈ। ਸਾਡੇ ਕੋਲ ਪੇਸ਼ੈਂਟ ਆਇਆ ਸੀਗਾ, ਕੰਡੀਸ਼ਨ ਉਹਦੀ ਜ਼ਿਆਦਾ ਹੀ ਖਰਾਬ ਸੀਗੀ, ਉਹਨੂੰ ਰੈਫਰ ਕਰਤਾ ਹੈ ਸੈਂਟਰ।
ਉਹਨਾਂ ਨੂੰ ਕੰਡੀਸ਼ਨ ਕੀ ਸੀ?
ਸੌਰੀ?
ਕੰਡੀਸ਼ਨ ਕੀ ਸੀ?
ਕੰਡੀਸ਼ਨ ਸਿੱਖ ਹੀ ਹੈ, ਰੈਫਰ ਕੀਤਾ, ਸ਼ਾਇਦ ਹੀ ਬਚੇ, ਰਸਤੇ 'ਚ ਜਾਂਦੇ ਜਾਂਦੇ ਸ਼ਾਇਦ ਐਕਸਪਾਇਰ ਹੋ ਗਏ।
ਕਿਸ ਜਗ੍ਹਾ ਤੇ ਗੋਲੀ ਲੱਗੀ?
ਉਹਦੇ ਲੈਫਟ ਫੋਰਹੈਡ ਤੇ ਲੱਗੀ ਹੈ ਤੇ ਬ੍ਰੇਨ ਮੈਟਰ ਆਊਟ ਹੈ ਉਹਦਾ ਸਾਰਾ।
ਹੁਣ ਤੁਹਾਡੇ ਵੱਲੋਂ ਕੀ ਟ੍ਰੀਟਮੈਂਟ ਕੀਤਾ ਜਾ ਰਿਹਾ?
ਸਾਡੇ ਕੋਲ ਜਿਹੜੀ ਫਸਟ ਏਡ ਹੁੰਦੀ ਹੈ, ਅਸੀਂ ਦੇ ਕੇ ਉਹਨੂੰ ਰੈਫਰ ਕਰ
ਜਿਹੜੀ ਸਾਨੂੰ ਅੱਜ ਅਹ, ਸਾਢੇ ਕੁ ਪੰਜ ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ, ਜਿਹੜਾ ਵੀ ਇੱਥੇ ਇੱਕ ਨੌਜਵਾਨ ਦੇ ਤੀਹ ਪੈਂਤੀ ਸਾਲ ਦਾ ਹੈਗਾ, ਜਿਹੜਾ ਨਾਮਲੂਮ ਕੋਈ ਕਾਰ ਤੇ ਆਏ ਸੀਗੇ, ਇਹਦੇ ਤੇ ਫਾਇਰਿੰਗ ਕਰਕੇ ਆ ਜਿਹੜੇ ਦੌੜ ਗਏ ਨੇ, ਨਾਮਲੂਮ ਸੀਗੇ।
ਤੇ ਵੈਪਨ ਕਿਹੜਾ ਸੀ ਕੁਛ?
ਵੈਪਨ ਵੈਸੇ ਸਾਨੂੰ ਖੋਲ ਮਿਲੇ ਨੇ ਤਿੰਨ ਪੰਤਾਲੀ ਦੇ ਮਿਲੇ ਨੇ, ਪੰਤਾਲੀ ਬੋਰ ਦੇ।
ਤੇ ਕਿੰਨੇ ਲੱਗੀ ਇਸ ਨੌਜਵਾਨ ਦੇ ਤੇ?
ਇਹ ਫਿਲਹਾਲ ਤਾਂ ਹਲੇ ਕੁਝ ਕਿਹਾ ਨਹੀਂ ਜਾ ਸਕਦਾ। ਅਹ ਜਿਹੜਾ ਅਹ ਇਹਨੂੰ ਅਹ ਆਪਣੇ ਸਿਵਲ ਹਸਪਤਾਲ ਮੋਗੇ ਕਰਿਆ ਸੀ ਦਾਖਲ ਤੇ ਉਸ ਤੋਂ ਬਾਅਦ ਰੈਫਰ ਕਰਤਾ ਸੀ ਡੀਐਮਸੀ ਦਾ। ਉਹ ਤੋਂ ਬਾਅਦ ਚ ਹੀ ਪਤਾ ਲੱਗੂਗਾ ਜੋ ਵੀ ਸਾਨੂੰ। ਹਲੇ ਮੁੱਢਲੀ ਤਫਤੀਸ਼ ਇਹੀ ਹੈ ਵੀ ਤਿੰਨ ਖੋਲ ਸਾਨੂੰ ਮਿਲੇ ਨੇ ਤੇ ਇਹ ਨਹੀਂ ਕਲੀਅਰ ਹੈਗਾ ਵੀ ਉਹਦੇ ਕਿੰਨੇ ਲੱਗੇ ਨੇ। ਜਦੋਂ ਵੀ ਸਾਨੂੰ ਕੋਈ ਪਤਾ ਲੱਗਦਾ, ਤੁਹਾਨੂੰ ਕਲੀਅਰ ਕਰਕੇ ਅਸੀਂ ਦੱਸ ਦੇਵਾਂਗੇ।
ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਦੌਧਰ ਪਿੰਡ ਦਾ ਹੈ, ਦੌਧਰ ਪਿੰਡ।
ਕੀ ਪਹਿਚਾਣ ਹੋਈ ਇਹਦੀ?
ਪਹਿਚਾਣ ਇਹ ਹੈਗਾ, ਇਹਦਾ ਨਾਮ ਹੈਗਾ ਇੰਦਰਪਾਲ ਸਿੰਘ ਤੇ ਸਨ of Harminder Singh, Daudhar ਦਾ ਰਹਿਣ ਵਾਲਾ ਹੈ।
ਮੌਕੇ ਤੇ ਪਹੁੰਚੇ, ਕੋਈ ਇਹੋ ਜਿਹੀ ਚੀਜ਼ ਮਿਲੀ ਹੋਵੇ ਜਿਸ ਤੋਂ ਸੁਰਾਗ ਲੱਗ ਸਕੇ?
ਹਲੇ ਅਸੀਂ ਸੀਸੀਟੀਵੀ ਚ ਅਹ, ਆਪਣੇ ਕੈਮਰੇ ਚੈੱਕ ਕਰ ਰਹੇ ਹਾਂ। ਉਹ ਤੋਂ ਬਾਅਦ ਚ ਜੋ ਵੀ ਸਾਨੂੰ ਗੱਲ ਸਾਹਮਣੇ ਆਉਂਦੀ ਹੈ, ਤੁਹਾਨੂੰ ਅਹ, ਦੱਸਿਆ ਜਾਊਗਾ।
ਮੁੰਡੇ ਨਾਲ ਇੰਦਰਪਾਲ ਸਿੰਘ ਸੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਦੌਧਰ ਗਰਬੀ ਦੇ।
ਠੀਕ ਹੈ, ਇਹ ਕਿੱਧਰੋਂ ਕਿੱਧਰ ਨੂੰ ਜਾ ਰਿਹਾ ਸੀ?
ਇਹ ਤਾਂ ਪਤਾ ਨਹੀਂ ਵੀ ਕਿੱਧਰੋਂ ਕਿੱਧਰੋਂ ਜਾ ਰਿਹਾ ਸੀ, ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ ਜੀ ਅਸੀਂ ਆਏ ਉੱਤੋਂ ਉੱਤੋਂ ਵੀ।
ਕੀ ਵਾਰਦਾਤ ਹੋਈ ਇਹਦੇ ਨਾਲ?
ਪਤਾ ਨਹੀਂ ਦਾ ਵੀ ਫੇਰ ਫੂਰ ਵੱਜੇ।
ਕਿ ਮੈਂ ਬਚਤ ਆ ਬੰਦੇ ਦੀ ਕਿ ਨਹੀਂ?
ਨਹੀਂ, ਪਤਾ ਨਹੀਂ ਜੀ ਸਾਨੂੰ ਤਾਂ, ਅਸੀਂ ਤਾਂ ਦੇਖਿਆ ਵੀ ਨਹੀਂ ਗਾ।
ਤੁਸੀਂ ਮੌਕੇ ਤੇ ਖੜੇ ਹੋ ਕੁਛ ਪਤਾ?
ਅਸੀਂ ਤਾਂ ਹੁਣ ਆਏ ਜੀ ਬਾਅਦ 'ਚ।
ਅੱਛਾ।
ਹਾਂਜੀ, ਉਹ ਪਤਾ ਵੀ ਇੰਦਰਪਾਲ ਸੀਗਾ ਮੁੰਡੇ ਦਾ ਨਾਂ, ਪਿਓ ਦਾ ਨਾਂ ਹਰਵਿੰਦਰ ਸਿੰਘ।
ਹੂੰ। ਬੁੱਟਰ ਇੱਥੋਂ ਦਾ ਦੁੱਧ ਦਾ?
ਹਾਂਜੀ, ਦੋਧਰ ਗਰਬੀ ਦਾ ਹੀ ਹੈ ਜੀ।
ਕਿੰਨੀ ਕੁ ਉਮਰ ਸੀਗੀ?
ਉਮਰ ਹੋਊ ਜੀ ਇਹਦੀ ਪੈਂਤੀ ਛੱਤੀ ਸਾਲ ਦੀ।
ਹੋ- ਇੱਥੋਂ ਫਿਰ ਲੈ ਹਸਪੀਟਲ ਲੈ ਕੇ ਗਏ ਆ?
ਹਾਂਜੀ, ਉੱਥੇ ਹਸਪੀਟਲ ਨਾਲ ਹੀ ਬਾਬੇ ਕਿੱਥੇ ਉੱਥੇ ਲੈ ਗਏ ਆ, ਉਸ ਤੋਂ ਬਾਅਦ ਚ ਮੋਗੇ ਲੈ ਕੇ ਰੈਫਰ ਕਰਤਾ ਉਹਨਾਂ ਨੇ।
ਓਕੇ।
ਸਰ, ਉਹ ਕਹਿੰਦੇ ਕੋਈ ਦੋਦਰ ਪਿੰਡ ਤੋਂ ਕਿਸੇ ਨੇ ਗੋਲੀ ਮਾਰਤੀ ਹੈ। ਸਾਡੇ ਕੋਲ ਪੇਸ਼ੈਂਟ ਆਇਆ ਸੀਗਾ, ਕੰਡੀਸ਼ਨ ਉਹਦੀ ਜ਼ਿਆਦਾ ਹੀ ਖਰਾਬ ਸੀਗੀ, ਉਹਨੂੰ ਰੈਫਰ ਕਰਤਾ ਹੈ ਸੈਂਟਰ।
ਉਹਨਾਂ ਨੂੰ ਕੰਡੀਸ਼ਨ ਕੀ ਸੀ?
ਸੌਰੀ?
ਕੰਡੀਸ਼ਨ ਕੀ ਸੀ?
ਕੰਡੀਸ਼ਨ ਸਿੱਖ ਹੀ ਹੈ, ਰੈਫਰ ਕੀਤਾ, ਸ਼ਾਇਦ ਹੀ ਬਚੇ, ਰਸਤੇ 'ਚ ਜਾਂਦੇ ਜਾਂਦੇ ਸ਼ਾਇਦ ਐਕਸਪਾਇਰ ਹੋ ਗਿਆ।
ਕਿਸ ਜਗ੍ਹਾ ਤੇ ਗੋਲੀ ਲੱਗੀ?
ਉਹਦੇ ਲੈਫਟ ਫੋਰਹੈਡ ਤੇ ਲੱਗੀ ਹੈ ਤੇ ਬ੍ਰੇਨ ਮੈਟਰ ਆਊਟ ਹੈ ਉਹਦਾ ਸਾਰਾ।
ਹੁਣ ਤੁਹਾਡੇ ਵੱਲੋਂ ਕੀ ਟ੍ਰੀਟਮੈਂਟ ਕੀਤਾ ਜਾ ਰਿਹਾ?
ਸਾਡੇ ਕੋਲ ਜਿਹੜੀ ਫਸਟ ਏਡ ਹੁੰਦੀ ਹੈ, ਅਸੀਂ ਦੇ ਕੇ ਇਹਨੂੰ ਰੈਫਰ ਕਰ
ਜਿਹੜੀ ਸਾਨੂੰ ਅੱਜ ਅਹ, ਸਾਢੇ ਕੁ ਪੰਜ ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਜਿਹੜਾ ਵੀ ਇੱਥੇ ਇੱਕ ਨੌਜਵਾਨ ਦੇ ਤੀਹ ਪੈਂਤੀ ਸਾਲ ਦਾ ਹੈਗਾ, ਜਿਹੜਾ ਨਾਮਲੂਮ ਕੋਈ ਕਾਰ ਤੇ ਆਏ ਸੀਗੇ, ਇਹਦੇ ਤੇ ਫਾਇਰਿੰਗ ਕਰਕੇ ਆ ਜਿਹੜੇ ਦੌੜ ਗਏ ਨੇ, ਨਾਮਲੂਮ ਸੀਗੇ।
ਤੇ ਵੈਪਨ ਕਿਹੜਾ ਸੀ ਕੁਛ?
ਵੈਪਨ ਵੈਸੇ ਸਾਨੂੰ ਖੋਲ ਮਿਲੇ ਨੇ ਤਿੰਨ ਪੰਤਾਲੀ ਦੇ ਮਿਲੇ ਨੇ, ਪੰਤਾਲੀ ਬੋਰ ਦੇ।
ਤੇ ਕਿੰਨੇ ਲੱਗੀਆਂ ਇਸ ਨੌਜਵਾਨ ਦੇ ਪੈਰ?
ਇਹ ਫਿਲਹਾਲ ਤਾਂ ਹਲੇ ਕੁਝ ਕਿਹਾ ਨਹੀਂ ਜਾ ਸਕਦਾ। ਅਹ ਜਿਹੜਾ ਅਹ ਇਹਨੂੰ ਅਹ ਆਪਣੇ ਸਿਵਲ ਹਸਪਤਾਲ ਮੋਗੇ ਕਰਿਆ ਸੀ ਦਾਖਲ ਤੇ ਉਸ ਤੋਂ ਬਾਅਦ ਰੈਫਰ ਕਰਤਾ ਸੀ ਡੀਐਮਸੀ ਦਾ। ਉਹ ਤੋਂ ਬਾਅਦ ਚ ਹੀ ਪਤਾ ਲੱਗੂਗਾ ਜੋ ਵੀ ਸਾਨੂੰ। ਹਲੇ ਮੁੱਢਲੀ ਤਫਤੀਸ਼ ਇਹੀ ਹੈ ਵੀ ਤਿੰਨ ਖੋਲ ਸਾਨੂੰ ਮਿਲੇ ਨੇ ਤੇ ਇਹ ਨਹੀਂ ਕਲੀਅਰ ਹੈਗਾ ਵੀ ਉਹਦੇ ਕਿੰਨੇ ਲੱਗੇ ਨੇ। ਜਦੋਂ ਵੀ ਸਾਨੂੰ ਕੋਈ ਪਤਾ ਲੱਗਦਾ, ਤੁਹਾਨੂੰ ਕਲੀਅਰ ਕਰਕੇ ਅਸੀਂ ਦੱਸ ਦੇਵਾਂਗੇ।
ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਦੌਧਰ ਪਿੰਡ ਦਾ ਹੈ, ਦੌਧਰ ਪਿੰਡ।
ਕੀ ਕੀ ਪਹਿਚਾਣ ਹੋਈ ਇਹਦੀ?
ਪਹਿਚਾਣ ਇਹ ਹੈਗਾ, ਇਹਦਾ ਨਾਮ ਹੈਗਾ ਇੰਦਰਪਾਲ ਸਿੰਘ ਤੇ ਸਨ of Harminder Singh, Daudhar ਦਾ ਰਹਿਣ ਵਾਲਾ ਹੈ।
ਮੌਕੇ ਤੇ ਪਹੁੰਚੇ, ਕੋਈ ਇਹੋ ਜਿਹੀ ਚੀਜ਼ ਮਿਲੀ ਹੋਵੇ ਜਿਸ ਤੋਂ ਸੁਰਾਗ ਲੱਗ ਸਕੇ?
ਹਲੇ ਅਸੀਂ ਸੀਸੀਟੀਵੀ ਚ ਅਹ, ਆਪਣੇ ਕੈਮਰੇ ਚੈੱਕ ਕਰ ਰਹੇ ਹਾਂ। ਉਹ ਤੋਂ ਬਾਅਦ ਚ ਜੋ ਵੀ ਸਾਨੂੰ ਗੱਲ ਸਾਹਮਣੇ ਆਉਂਦੀ ਹੈ, ਤੁਹਾਨੂੰ ਅਹ, ਦੱਸਿਆ ਜਾਊਗਾ।